ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਦੋਸਤੋ, ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਉਹ ਹੈ cotton belt. ਮਾਲਵੇ ਵਿੱਚ cotton belt ਕਾਫੀ ਜ਼ਿਆਦਾ ਹੈਗੀ ਹੈ ਤੇ ਜਿਹਦੇ ਵਿੱਚ ਅਬੋਹਰ ਦਾ ਨੰਬਰ ਪਹਿਲੇ ਤੇ ਆਉਂਦਾ ਹੈ। Cotton ਅਬੋਹਰ ਦੀ ਪਹਿਲੀ ਫਸਲ ਹੁੰਦੀ ਸੀ, ਪਰ ਅੱਜ ਕੱਲ੍ਹ ਨਹੀਂ ਹੈਗੀ। ਕਾਰਨ ਕੀ ਹੈ ਕਿ ਇਸ ਫਸਲ, ਦੇਖੋ ਕਿੰਨੀ ਸੋਹਣੀ ਫਸਲ ਹੈ ਇਹ। ਇਸ ਫਸਲ ਉੱਪਰ ਲਗਾਤਾਰ ਪਿਛਲੇ 20-25 ਸਾਲਾਂ ਤੋਂ ਕਦੇ ਅਮਰੀਕਨ ਸੁੰਡੀ ਤੇ ਕਦੇ ਗੁਲਾਬੀ ਸੁੰਡੀ ਦਾ ਹਮਲਾ ਹੋ ਰਿਹਾ ਹੈ। ਬਹੁਤ ਜ਼ਿਆਦਾ ਪਰੇਸ਼ਾਨ ਨੇ ਅਬੋਹਰ ਦੇ ਕਿਸਾਨ, ਜਿਨ੍ਹਾਂ ਨੇ ਇਹ ਫਸਲ ਨੂੰ ਛੱਡ ਕੇ ਹੁਣ ਝੋਨੇ ਵੱਲ ਰੁਖ ਕਰ ਲਿਆ ਤੇ ਝੋਨੇ ਦੀ ਬਿਜਾਈ ਜਿਹੜੀ ਆ ਅਬੋਹਰ ਦੇ ਵਿੱਚ ਵੱਧਦੀ ਜਾ ਰਹੀ ਹੈ, ਜਦ ਕਿ ਅਬੋਹਰ ਟੇਲਾਂ ਦਾ ਏਰੀਆ ਹੈ। ਅਬੋਹਰ ਜਿਹੜਾ, ਨੋਟ ਕਰਿਓ, ਟੇਲਾਂ ਦਾ ਏਰੀਆ ਹੈ, ਇੱਥੇ ਪਾਣੀ ਪਹਿਲਾਂ ਹੀ ਪੂਰਾ ਨਹੀਂ ਹੁੰਦਾ ਤੇ ਅੱਜ ਹਾਲਾਤ ਇਹ ਹੋ ਗਏ ਨੇ ਕਿ ਅਬੋਹਰ ਨੂੰ ਜਿਹੜੇ ਕਿਸਾਨ ਹੈਗੇ ਅਬੋਹਰ ਦੇ, ਉਹਨਾਂ ਨੂੰ ਮਜਬੂਰੀ ਦੇ ਵਿੱਚ ਨਰਮਾ ਛੱਡ ਕੇ ਝੋਨੇ ਵੱਲ ਜਾਣਾ ਪੈ ਰਿਹਾ। ਤੁਸੀਂ, ਕੈਮਰਾਮੈਨ ਨੂੰ ਕਹੂੰਗਾ ਕਿ ਦੂਸਰੇ ਪਾਸੇ ਤੁਸੀਂ ਦਿਖਾਓ, ਅੱਜ ਵੀ ਜਿਹੜੀ ਜ਼ਮੀਨ ਹੈ ਹੁਣੇ ਵਾਹੀ ਵਾਸਤੇ ਪਈ ਹੈ। ਇਹਦਾ ਇੱਕੋ ਇੱਕ ਕਾਰਨ ਹੈ ਕਿ ਝੋਨਾ ਲੱਗਣਾ ਹੈ ਜ਼ਮੀਨ ਤੇ। ਸਾਹਮਣੇ ਤੁਸੀਂ ਦੇਖੋ, ਮੈਂ ਕਹੂੰਗਾ ਵੀ ਸਾਹਮਣੇ ਵੀ ਦਿਖਾਓ ਵੀ ਸਾਹਮਣੇ ਮੋਟਰ ਚੱਲ ਰਹੀ ਹੈ। ਅਸੀਂ ਖੇਤੀਬਾੜੀ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਵਾਰ ਜਿਹੜਾ ਹੈ, ਇਕੱਲੇ ਅਬੋਹਰ ਦੀ ਗੱਲ ਕਰ ਰਹੇ ਹਾਂ ਕਿ ਅਬੋਹਰ ਦੇ ਵਿੱਚ 21,000 ਹੈਕਟੇਅਰ ਦਾ ਜਿਹੜਾ ਨਰਮੇ ਦਾ ਜਿਹੜਾ ਰਕਬਾ ਸੀ, ਇਸ ਵਾਰ ਨਰਮਾ ਨਹੀਂ ਲੱਗਿਆ। ਸਾਡੇ ਨਾਲ ਕਿਸਾਨ ਵੀ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਤਾਂ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਇਹ ਸਮੱਸਿਆ ਕਿਉਂ ਹੈਗੀ ਹੈ ਤੇ ਕਿਉਂ ਪੈਦਾ ਹੋਈ, ਕਿਉਂ ਕਿਸਾਨਾਂ ਨੇ ਨਰਮੇ ਤੋਂ ਮੁੱਖ ਮੋੜ ਲਿਆ, ਕੀ ਕਾਰਨ ਰਹੇ। ਦੋਸਤੋ, ਸਾਡੇ ਨਾਲ ਨੇ ਉੱਘੇ ਕਿਸਾਨ ਨੇ, ਜਾਗਰੂਕ ਕਿਸਾਨ ਨੇ ਰਾਜਨ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸੁਖਜਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਜੀ, ਤੁਸੀਂ ਸਾਨੂੰ ਮੌਕਾ ਦਿੱਤਾ ਇਹ ਕਵਰੇਜ ਕਰਨ ਵਾਸਤੇ ਆਪਣੇ ਖੇਤ ਦੇ ਵਿੱਚ। ਕੀ ਕਾਰਨ ਹੈ ਕਿ ਨਰਮੇ ਵਾਲੇ ਪਾਸੇ ਮੈਂ ਵੀ ਵੇਖ ਰਿਹਾ ਬਹੁਤ ਘੱਟ ਏਕੜ ਦੇ ਵਿੱਚ ਤੁਹਾਡਾ ਵੀ ਨਰਮਾ ਬਹੁਤ ਘੱਟ ਲੱਗਿਆ, ਝੋਨਾ ਜ਼ਿਆਦਾ ਵਿਖ ਰਿਹਾ ਇਸ ਵਾਰੀ, ਕੀ ਕਾਰਨ ਕੀ ਰਿਹਾ?
ਕਾਰਨ ਇਹ ਹੀ ਹੈ, ਤੁਸੀਂ ਇਹ ਵੇਖ ਲਓ ਵੀ ਇਹ 400 ਕਿੱਲੇ ਦੇ ਵਿੱਚ 6 ਕਨਾਲ ਨਰਮਾ ਖੜਾ ਹੈ।
ਠੀਕ ਹੈ, ਸਾਰੇ 'ਚ ਝੋਨਾ ਲੱਗਿਆ?
ਸਾਰੇ ਝੋਨਾ ਹੈ।
ਠੀਕ ਹੈ।
ਇਹ ਵੀ ਤਾਂ ਬੀਜਿਆ ਹੈ, ਸ਼ਾਇਦ ਕੁਦਰਤ ਦੀ ਕੋਈ ਕਰਾਮਤ ਹੋ ਜਾਏ ਤੇ ਇਹ ਨਰਮਾ ਹੋ ਜਾਏ ਤੇ ਅਸੀਂ ਅਗਲੀ ਵਾਰੀ ਝੋਨੇ ਤੋਂ ਦੁਬਾਰਾ ਨਰਮੇ ਵੱਲ ਵਾਪਸ ਆ ਜਾਈਏ।
ਠੀਕ ਹੈ।
ਕਾਰਨ ਇਹ ਹੀ ਹੈ ਸਰਕਾਰਾਂ ਦੀ ਨਾਕਾਮੀ।
ਜੀ।
ਤੁਹਾਨੂੰ ਪਤਾ ਹੋਊਗਾ ਪਿੱਛੇ ਅਮਰੀਕਨ ਸੁੰਡੀ ਆਈ ਸੀ।
ਬਿਲਕੁਲ।
ਉਦੋਂ ਸਾਰੇ ਕਿਸਾਨ ਤਬਾਹ ਹੋ ਗਏ ਸੀ। ਕਿਸਾਨ ਦੀ ਸਮਝ ਮੰਨ ਲਓ 1 ਸਾਲ ਦੀ ਫਸਲ ਮਰਦੀ ਹੈ ਨਾ, ਤੇ ਕਿਸਾਨ 10 ਸਾਲ ਪਿੱਛੇ ਚਲਾ ਜਾਂਦਾ, 10 ਸਾਲ।
ਬਿਲਕੁਲ।
ਕਿਉਂਕਿ ਉਹਨੇ ਬੱਚੇ ਵੀ ਵਿਆਹਣੇ ਹੈ ਤੇ ਉਹਨੇ ਘਰ ਦੇ ਕਾਰਜ ਵੀ ਕਰਨੇ ਆ, ਬੱਚੇ ਪੜ੍ਹਾਣੇ, ਬਾਹਰ ਹੀ ਭੇਜਣੇ ਆ, ਤੇ ਇਹ ਕਰਜ਼ਾ ਚੱਕ ਕੇ ਹੀ ਚੱਲਦਾ ਹੈ ਤੇ ਕਰਜ਼ਾ ਪਿਛਲਾ ਭਰਦਾ ਹੈ ਤੇ ਅਗਲਾ ਕਰਦਾ ਹੈ।
ਬਿਲਕੁਲ।
ਇਹ ਕਾਰਨ ਇਹ ਹੈ ਗੁਲਾਬੀ ਸੁੰਡੀ। ਗੁਲਾਬੀ ਸੁੰਡੀ ਦਾ ਅਜੇ ਤੱਕ ਕੋਈ ਸਰਕਾਰ ਨੇ ਹੱਲ ਨਹੀਂ ਲੱਭਿਆ ਵੀ ਸਰਕਾਰ, ਮੰਨ ਲਓ ਪਿਛਲੀਆਂ ਸਰਕਾਰਾਂ, ਚਲੋ ਆਪਾਂ ਮੰਨਦੇ ਆ ਵੀ ਗਲਤ ਸੀ, ਚਲੋ ਇਹ ਨਵੀਂ ਸਰਕਾਰ ਆਈ ਸੀ, ਭਗਵੰਤ ਮਾਨ ਨੇ ਵੀ ਨਹੀਂ ਕਿਹਾ ਵੀ ਮੈਂ ਇਹਦਾ ਹੱਲ ਲੱਭਿਆ, ਨਾ ਖੇਤੀਬਾੜੀ ਵਾਲੇ ਕਹਿੰਦੇ ਵੀ ਹੱਲ। ਅਸੀਂ ਇੱਥੋਂ ਬੀਜ ਲਿਆਏ ਆ, ਉਹ ਕਹਿੰਦੇ ਬੀਜ ਲੈ ਜਾਓ, ਵੀ ਨਾ ਕੋਈ ਗਰੰਟੀ ਨਹੀਂ ਗੁਲਾਬੀ ਸੁੰਡੀ ਦੀ।
ਠੀਕ ਹੈ।
ਇਹ ਨੁਕਸਾਨ ਹੋ ਰਿਹਾ ਹੈ, ਵੱਡੇ ਪੱਧਰ ਤੇ ਹੋ ਰਿਹਾ ਹੈ। ਝੋਨਾ ਲਾ ਰਹੇ ਹਾਂ ਅਸੀਂ, ਖਰਚਾ ਵੱਧ ਕਰ ਰਹੇ ਹਾਂ, ਤੇਲ ਬਾਲ ਰਹੇ ਹਾਂ, ਲੇਬਰ ਸਾਨੂੰ ਮਿਲਦੀ ਨਹੀਂ। ਨਰਮੇ ਦੀ ਤੁਸੀਂ ਪਿਛਲੇ ਸਾਲ ਬੀਜਿਆ ਤੇ ਗੁਲਾਬੀ ਸੁੰਡੀ ਕਾਰਨ ਚੁਗਾਈ ਅਸੀਂ 20-20 ਰੁਪਏ ਤੱਕ ਦਿੱਤੀ, ਅਖੀਰ ਅਸੀਂ ਅੱਧ ਤੇ ਨਰਮਾ ਚੁਗਾਇਆ। ਕਈ ਲੋਕਾਂ ਨੇ ਨਰਮਾ ਵਿੱਚ ਹੀ ਵਾਹਤਾ ਚੁਗੇ ਤੋਂ ਬਿਨਾਂ, ਕਿਉਂਕਿ ਘਾਟੇ ਵਾਲਾ ਸੌਦਾ ਸੀ। ਮੇਨ ਕਾਰਨ ਆਹ ਹੈ।
ਠੀਕ ਹੈ, ਇੱਕ ਤਾਂ ਲੇਬਰ ਨਹੀਂ ਮਿਲਦੀ।
ਹਾਂ, ਲੇਬਰ ਨਹੀਂ ਮਿਲਦੀ।
ਠੀਕ ਹੈ, ਦੂਸਰਾ ਰੇਟ ਪੂਰੇ ਨਹੀਂ ਹੁੰਦੇ।
ਹਾਂ, ਲੇਬਰ ਨੂੰ ਦਿਹਾੜੀ ਨਹੀਂ ਪੈਂਦੀ ਨਾ। ਲੇਬਰ ਇੱਥੇ ਚੁਗਾਈ ਕਰੇ, ਕੋਈ ਨਰਮਾ ਵਧੀਆ ਹੋਵੇ ਤਾਂ ਉਹਨੂੰ ਦਿਹਾੜੀ ਪਵੇ ਤਾਂ ਉਹ ਆ ਕੇ ਕਵੇ, ਉਹ ਕੀ ਕਰੇ ਆ ਕੇ? ਜੇ ਆ ਕੇ ਵਿਚਾਰੀਆਂ ਨੂੰ 100 ਰੁਪਏ ਸ਼ਾਮ ਤੱਕ ਬਣਨੇ ਆ ਤਾਂ ਉਹਨਾਂ ਨੇ ਸਾਡੇ ਕੋਲ ਕੀ ਕਰਨਾ?
ਮਤਲਬ ਲੇਬਰ ਨੂੰ ਵੀ ਇਹ ਦਿੱਕਤ ਹੈਗੀ ਕਿ ਉਹਨਾਂ ਨੂੰ ਅੱਗੇ ਮਤਲਬ ਗੁਲਾਬੀ ਸੁੰਡੀ ਫਸਲ ਹੀ ਖਾ ਗਈ।
ਫਸਲ ਖਾ ਗਈ ਤੇ ਪੂਰੀ ਚੁਗਾਈ ਨਹੀਂ ਹੁੰਦੀ।
ਠੀਕ ਹੈ।
ਮੰਨ ਲਾ ਮਣ ਮਣ 50-50 ਕਿਲੋ ਚੁਗਦੀਆਂ ਸੀ, ਉਹ 10 ਕਿਲੋ ਚੁਗਦੀਆਂ। ਮੰਨ ਲਾ 10 ਰੁਪਏ ਰੇਟ ਹੈ ਜਾਂ 20 ਰੁਪਏ ਕਰ ਕੀ ਕਰੂਗਾ ਦੱਸੋ?
ਮਤਲਬ ਪੂਰਾ ਦਿਨ ਲਾ ਕੇ ਅਗਲਾ 200 ਕੀ ਕਰੇਗਾ ਗਰੀਬ ਬੰਦਾ? ਆਹ ਵੀ ਗੱਲ ਸਹੀ ਹੈ।
ਆਹ ਗੱਲ ਹੈ।
ਤੁਸੀਂ ਧਰਨੇ ਵੀ ਬੜੇ ਲਾਏ ਸੀਗੇ ਇਸ ਵਾਰ ਰੇਟ ਨੂੰ ਲੈ ਕੇ।
ਹਾਂਜੀ।
ਕੀ ਕਾਰਨ ਰਿਹਾ ਕਿ CCI ਜਿਹੜਾ ਹੈ ਇਸ ਵਾਰ
ਰੇਟ ਹੈ ਜੀ, ਹੁਣ ਮੇਰੀ ਗੱਲ ਸੁਣੋ, ਇਹਨਾਂ ਨੇ ਕਹਿਤਾ ਵੀ ਮੋਦੀ ਸਰਕਾਰ ਨੇ 700 ਰੁਪਏ ਐਤਕੀ ਨਰਮੇ ਦਾ ਹੋਰ ਤੇਜ਼ ਕਰਤਾ। ਪਰ ਗਰਾਊਂਡ ਪੱਧਰ ਤੇ ਤਾਂ ਵੇਖੋ ਨਾ ਵੀ ਤੁਸੀਂ, ਤੁਹਾਨੂੰ ਪਤਾ ਵੀ ਅਸੀਂ ਰੋਜ਼ ਮੰਡੀ 'ਚ ਕਿੰਨਾ ਜਬਦੇ ਰਹੇ ਹਾਂ। 4200 ਨਰਮਾ ਤੇ 4100 ਨਰਮਾ, ਅਖੇ ਨਰਮੇ ਦਾ ਜੀ ਜਿਹੜਾ ਪੱਧਰ ਹੈ ਸਹੀ ਨਹੀਂ ਹੈਗਾ ਸਰਕਾਰ ਦੇ ਮੁਤਾਬਕ।
ਕੁਆਲਿਟੀ ਸਹੀ ਨਹੀਂ।
ਕੁਆਲਿਟੀ ਤੇ ਕੁਆਲਿਟੀ ਜ਼ਿਮੀਂਦਾਰ ਨੇ ਥੋੜ੍ਹੇ ਦੇਣੀ ਹੈ, ਕੁਆਲਿਟੀ ਤਾਂ ਸਰਕਾਰ ਨੇ ਦੇਣੀ। ਸਰਕਾਰ ਸਾਨੂੰ ਬੀਜ ਦੇਵੇ, ਅਸੀਂ ਤਾਂ ਪੈਦਾ ਕਰੀ ਜਾਂਦੇ ਹਾਂ, ਅਸੀਂ ਲੈ ਕੇ ਗਏ ਹਾਂ ਮੰਡੀ, ਸਾਡਾ ਖਰੀਦੋ।
ਠੀਕ।
ਸਰਕਾਰ ਦੇ ਗੱਲਾਂ ਹੋਰ ਨੇ ਤੇ ਕੰਮ ਘੱਟ ਨੇ। ਜਿਹੜਾ ਨਰਮਾ ਹੈ ਸਰਕਾਰੀ ਰੇਟ ਤੇ ਸਰਕਾਰ ਨਹੀਂ ਖਰੀਦਦੀ। ਤੁਸੀਂ ਮੰਡੀ 'ਚ ਵੇਖਿਆ ਹੀ ਹੈ, ਸਾਰੇ ਕਿਸਾਨਾਂ ਨੂੰ ਪਤਾ ਹੈ, ਗੱਲਾਂ ਨਾਲ ਕੋਈ ਨਹੀਂ ਹੋਣੇ। ਨਰਮੇ ਦਾ ਰੇਟ ਹੋਣਾ ਚਾਹੀਦਾ, ਚਾਹੇ ਮਾੜਾ ਹੋਵੇ ਚੰਗਾ, 10,000।
ਠੀਕ ਹੈ।
ਇਹਦਾ ਫਾਇਦਾ ਇਹ ਹੋਣਾ ਹੈ ਵੀ ਕੁਦਰਤ ਦਾ ਫਾਇਦਾ ਹੋਣਾ ਹੈ। ਜਦੋਂ ਇੰਨਾ ਪਾਣੀ ਆਪਾਂ ਕੱਢੀ ਜਾਂਦੇ ਹਾਂ, ਅਖੀਰ ਆਪਾਂ ਪਿਆਸੇ ਮਰਾਂਗੇ।
ਬਿਲਕੁਲ।
ਤੁਸੀਂ ਪਿੱਛੇ ਹੁਣੇ ਮੈਨੂੰ ਕਹਿ ਰਹੇ ਸੀ ਸੀਤੋ ਬੈਲਟ ਤੇ ਪਾਣੀ ਬਿਲਕੁਲ ਡਾਊਨ ਹੋ ਗਿਆ ਹੈ।
ਬਿਲਕੁਲ।
ਤੇ ਆਪਾਂ ਕਈ ਇਲਾਕਿਆਂ 'ਚ, ਪਿੱਛੇ ਮਹਾਰਾਸ਼ਟਰ ਹੈ ਜਾਂ ਕਿਤੇ ਵੀ ਹੈ, ਉੱਥੇ ਜਾ ਕੇ ਕਹਿੰਦੇ ਵੀ ਪਾਣੀ ਹੈ ਹੀ ਨਹੀਂਗਾ।
ਬਿਲਕੁਲ ਨਹੀਂ ਹੈ।
ਤੇ ਆਪਾਂ ਜੇ ਇਹਨੂੰ ਪੰਜਾਬ ਨੂੰ ਬਚਾਉਣਾ ਹੈ ਤੇ ਆਪਾਂ ਨਰਮੇ ਵੱਲ ਜਾਈਏ ਵੀ ਸਰਕਾਰ, ਇਹ ਕਰਨਾ ਤਾਂ ਨੁਮਾਇੰਦਾ ਸਰਕਾਰ ਜਾਂ ਸਰਕਾਰ ਦੇ ਨੁਮਾਇੰਦਿਆਂ ਨੂੰ ਕਰਨਾ ਪਊਗਾ।
ਠੀਕ ਹੈ।
ਅਸੀਂ ਨਹੀਂ ਕਰ ਸਕਦੇ, ਅਸੀਂ ਤਾਂ ਆਵਾਜ਼ ਚੱਕ ਸਕਦੇ ਹਾਂ। ਕਰਨਾ ਸਰਕਾਰ ਨੂੰ ਪਊਗਾ ਵੀ ਇਹਨੂੰ ਝੋਨੇ ਤੋਂ ਵਾਪਸ ਨਰਮੇ ਵੱਲ ਲਿਆਂਦਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਤੁਸੀਂ ਦੇਖਿਆ ਹੋਣਾ ਸਾਡੇ ਹੀ ਚੈਨਲ ਤੇ ਕਿ ਉਸਮਾਨ ਖੇੜੇ ਦੇ ਇੱਕ ਕਿਸਾਨ ਨੇ 3 ਏਕੜ ਫਸਲ, ਆਪਣੀ ਖੜੀ ਫਸਲ ਵਾਹਤੀ ਸੀ। ਕਾਰਨ ਕੀ ਸੀਗਾ ਕਿ ਆਹ ਜਿਹੜਾ ਨਰਮਾ ਤੁਸੀਂ ਦੇਖ ਰਹੇ ਹੋ, ਇਸ ਨਰਮੇ ਦੇ ਉੱਪਰ ਦੇਖੋ ਬੂਟੇ ਕਿੰਨੇ ਛੋਟੇ ਛੋਟੇ ਆ। ਇਹਨਾਂ ਛੋਟੇ ਛੋਟੇ ਬੂਟਿਆਂ ਉੱਪਰ ਹੀ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ ਤੇ ਸੁੰਡੀ ਦਾ ਹਮਲਾ ਹੋਣ ਕਰਕੇ ਹੁਣ ਦੇਖੋ ਆਹ ਫਸਲ ਕਿੰਨੀ ਵਧੀਆ ਹੈ, ਲੇਕਿਨ ਇਹਦੇ ਉੱਪਰ ਜੇ ਸੁੰਡੀ ਦਾ ਹਮਲਾ ਹੋ ਜਾਏ ਤਾਂ ਇਹ ਫਸਲ ਖਰਾਬ ਹੋ ਜਾਏਗੀ। ਮਰਦਾ ਕਿਸਾਨ ਕੀ ਨਹੀਂ ਕਰਦਾ, ਉਹੀ ਕਿਸਾਨ ਨੇ ਕੀਤਾ। ਬਾਕੀ ਕਿਸਾਨ ਇਸ ਤਰ੍ਹਾਂ ਨਾ ਕਰਨ, ਫਸਲ ਨਰਮੇ ਦੀ ਹੁੰਦੀ ਰਹੇ ਤੇ ਪਾਣੀ ਦੀ ਜਿਹੜੀ ਉਹ ਬਚਤ ਹੁੰਦੀ ਰਹੇ। ਇਹੀ ਇੱਕ ਸੰਦੇਸ਼ ਹੈ ਸਰਕਾਰ ਨੂੰ ਕਿ ਸਰਕਾਰ ਜਿਹੜਾ ਹੈ ਬੀਜਾਂ ਦੇ ਵਿੱਚ ਸੁਧਾਰ ਕਰੇ। ਜੇ ਬੀਜਾਂ 'ਚ ਸੁਧਾਰ ਹੋਏਗਾ ਤਾਂ ਆਪਣੇ ਕਿਸਾਨਾਂ ਦੀ ਜਿਹੜੀ ਖੁਸ਼ਹਾਲੀ ਵਧੇਗੀ ਤੇ ਕਿਸਾਨੀ ਵੀ ਖੁਸ਼ਹਾਲ ਹੋਏਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਦੋਸਤੋ, ਸਾਡੇ ਨਾਲ ਨੇ ਸਹਾਇਕ ਪੌਦਾ ਅਫਸਰ ਅਬੋਹਰ, ਬਲਾਕ ਅਬੋਹਰ, ਸੁੰਦਰ ਲਾਲ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਨਰਮੇ ਦੀ ਖੇਤੀ ਘੱਟ ਹੋਣ ਦੇ ਕਾਰਨ ਕੀ ਹੈ। ਸਰ, ਸਵਾਗਤ ਹੈ ਜੀ।
ਇਸ ਵਾਰ ਜੋ ਮੈਂ ਦੇਖਿਆ ਹੈ ਕਿ ਆਪਣੇ ਨਰਮੇ ਜਿਹੜੀ 29,000 ਹੈਕਟੇਅਰ ਦੇ ਕਰੀਬ ਕਰੀਬ ਸਾਡੇ ਬਲਾਕ ਦੇ ਵਿੱਚ ਨਰਮੇ ਦੀ ਕਾਸ਼ਤ ਹੋਈ ਹੈ। ਸਾਨੂੰ 50,000 ਦੇ ਹੈਕਟੇਅਰ ਦਾ ਟੀਚਾ ਦਿੱਤਾ ਗਿਆ ਸੀਗਾ ਬਲਾਕ ਵਾਸਤੇ, ਪਰ ਜਿਹੜੀ ਟੋਟਲ ਸਾਡੇ 29,000 ਦੇ ਕਰੀਬ ਕਰੀਬ ਇੱਥੇ ਖੇਤ ਕਾਸ਼ਤ ਹੋਈ ਹੈ ਜੀ।
ਜਿੱਥੋਂ ਮੈਂ ਸਮਝਦਾ ਇਸ ਦੇ ਮੁੱਖ ਕਾਰਨ ਪਿਛਲੇ ਸਾਲ ਕੁਛ ਫਸਲ ਜਿਹੜੀ ਮੌਸਮ ਸੀ, ਮੌਸਮ ਦੀ ਮਾਰ, ਬੇਮੌਸਮੀ ਬਾਰਿਸ਼ਾਂ ਕਰਕੇ ਕੁਛ ਨਰਮੇ ਦੀ ਫਸਲ ਨੁਕਸਾਨ ਹੋਇਆ। ਗੁਲਾਬੀ ਸੁੰਡੀ ਜੋ ਅਟੈਕ ਸੀਗਾ, ਉਹ ਮਤਲਬ ਆਪਣਾ ਬਾਅਦ ਦੇ ਵਿੱਚ ਨਰਮੇ ਦੀ ਫਸਲ ਦੇ ਉੱਪਰ ਹੋਣ ਕਾਰਨ ਅਤੇ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਉਸ ਦਾ ਨੁਕਸਾਨ ਹੋਇਆ। ਕੁਛ ਇਸ ਦੇ ਵਿੱਚ ਜੋ MSP ਰੱਖਿਆ ਗਿਆ ਸੀਗਾ, ਉਸ ਦੇ ਉੱਪਰ ਕਿਸਾਨਾਂ ਨੂੰ ਉਹ MSP ਨਹੀਂ ਮਿਲ ਸਕਿਆ। ਉਹ ਜਿਹੜਾ ਉਸ ਦਾ ਕਾਰਨ ਜਿਹੜੀ ਕੁਆਲਿਟੀ ਸੀਗੀ, ਕੋਈ ਕੁਆਲਿਟੀ ਨੂੰ ਮੰਨਿਆ ਗਿਆ ਕਿ ਜੋ ਨਵੀਂ ਕੁਆਲਿਟੀ ਉਹ ਸਹੀ ਨਹੀਂ ਹੈ। ਪਰ ਜੋ ਕਿਸਾਨ ਜੋ ਸੋਚਦੇ ਸੀਗੇ ਸਾਨੂੰ ਜੋ MSP ਹੈ 6500 ਰੁਪਏ ਜਾਂ ਇਸ ਤੋਂ ਉੱਪਰ ਜਿਹੜਾ ਹੈ, ਜਿਹੜਾ ਵਧੀਆ ਕਿਸਮ ਦਾ 7200 ਰੁਪਏ ਤੱਕ ਸੀਗਾ, ਉਹ ਨਹੀਂ ਮਿਲ ਸਕਿਆ। ਕੁਛ ਇਹ ਕਾਰਨ ਹੈ। ਤੀਸਰਾ ਜਿਹੜਾ ਕਾਰਨ ਹੈ, ਉਹ ਹੈ ਲੇਬਰ ਦੀ ਕਮੀ ਸੀ, ਕਿ ਜੋ ਅਸੀਂ ਦੇਖਿਆ ਕਿ ਵੀ ਕੁਛ ਸਾਲਾਂ ਤੋਂ ਲਗਾਤਾਰ ਲੇਬਰ ਨਾ ਮਿਲਣ ਕਰਕੇ ਤੇ ਕਿਸਾਨ ਜਿਹੜੇ ਚੁਗਾਈ ਦੇ ਵਿੱਚ ਦਿੱਕਤ ਆ ਰਹੀ ਹੈ। ਤਾਂ ਇਸ ਦੇ ਵਾਸਤੇ ਅਸੀਂ ਦੇਖਿਆ ਕਿ ਜੋ ਮੈਕਨਾਈਜੇਸ਼ਨ ਹੈ, ਇਸ ਦੇ ਉੱਪਰ ਜਿਹੜੀ ਸਕੋਪ ਹੈ, ਉਹ ਮਤਲਬ ਸਰਕਾਰ ਨੂੰ ਲਿਖਿਆ ਗਿਆ ਹੈ, ਬੇਨਤੀ ਕੀਤੀ ਗਈ ਹੈ ਕਿ ਜੋ ਇਸ ਦੇ ਵਿੱਚ ਮੈਕਨਾਈਜੇਸ਼ਨ ਨਰਮਾ ਚੁਗਾਈ ਮਸ਼ੀਨਾਂ ਨੂੰ ਪ੍ਰੋਤਸਾਹਨ ਦਿੱਤਾ ਜਾਵੇ। ਤਾਂ ਇਸ ਬਾਰੇ ਵਿੱਚ ਸਰਕਾਰ ਨੂੰ ਗੱਲਬਾਤ ਕੀਤੀ ਗਈ ਹੈ। ਬਾਕੀ ਜੋ ਲੇਬਰ ਦੀ ਸਮੱਸਿਆ ਹੈ, ਉਸ ਦਾ ਅਗਰ ਕੁਛ ਹੱਦ ਤੱਕ ਹੋ ਜਾਏ, ਇੱਕ ਜਿਹੜੇ ਆਪਣੇ ਰੇਟ ਹੈ ਅਗਰ ਇਹ ਸਹੀ ਹੋ ਜਾਣ, ਤਾਂ ਆਉਣ ਵਾਲੇ ਸਮੇਂ ਵਿੱਚ ਆਪਣੇ ਇਸ ਦੀ ਖੇਤੀ ਨੂੰ ਅਸੀਂ ਮੁੜ ਸੁਰਜੀਤ ਕਰ ਸਕਦੇ ਹਾਂ। ਬਾਕੀ ਜੋ ਆਪਣੇ ਅਗਰ ਸਹੀ ਰੇਟ ਮਿਲਦੇ ਹੈ ਔਰ ਅਗਰ ਸਹੀ ਮਤਲਬ ਲੇਬਰ ਮਿਲ ਜਾਂਦੀ ਹੈ, ਤਾਂ ਇਹ ਖੇਤੀ ਆਪਣੀ ਮੁੜ ਸੁਰਜੀਤ ਹੋ ਸਕਦੀ ਹੈ। ਬਾਕੀ ਖੇਤੀਬਾੜੀ ਵਿਭਾਗ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਵੀ ਜੋ ਇਸ ਸਮੇਂ ਨਰਮੀ ਫਸਲ ਹੈ, ਇਹ ਸਾਡੇ ਜਿਹੜੇ ਸਾਰੇ ਅਧਿਕਾਰੀ ਕਰਮਚਾਰੀ ਹੈ, ਉਹ ਖੇਤਾਂ 'ਚ ਕੰਮ ਕਰ ਰਹੇ ਹੈ, ਜਿਹੜੇ ਕੁਆਲਿਟੀ ਕੰਟਰੋਲ ਕੰਮ ਹੈ ਉਹ ਵੀ ਸਹੀ ਚੱਲ ਰਿਹਾ ਹੈ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੀ ਕਿਸਾਨਾਂ ਨੂੰ ਜਿਹੜੀ ਇਸ ਤੋਂ ਸੰਬੰਧਿਤ ਜੋ ਵੀ ਸਮੱਸਿਆ ਸੁੰਡੀ ਹੈ ਜਾਂ ਕੀਟ ਪਤੰਗੇ ਹੈ, ਇਹਨਾਂ ਦੀ ਰੋਕਥਾਮ ਲਈ ਕਿਸਾਨਾਂ ਨੂੰ ਸਮੇਂ-ਸਮੇਂ ਸਿਰ ਯੂਨੀਵਰਸਿਟੀ ਸਿਫਾਰਸ਼ਾਂ ਮੁਤਾਬਕ ਅਸੀਂ ਉਹਨਾਂ ਨੂੰ ਫੀਲਡ ਦੇ ਵਿੱਚ ਜਾ ਕੇ ਦੱਸਿਆ ਜਾ ਰਿਹਾ ਹੈ ਅਤੇ ਪਿੰਡ-ਪਿੰਡ ਕੈਂਪ ਲਗਾਏ ਜਾ ਰਹੇ ਹੈ। ਜਿਹੜੇ ਮਾਣਯੋਗ ਡਿਪਟੀ ਕਮਿਸ਼ਨਰ ਡਾਕਟਰ ਸਨੂ ਦੁੱਗਲ ਜੀ ਹੈ, ਉਹਨਾਂ ਜੋ ਹਦਾਇਤਾਂ ਹੈ, ਉਹਨਾਂ ਦੀ ਪਾਲਣਾ ਕੀਤੀ ਜਾ ਰਹੀ ਹੈ।
ਸਰ, 21,000 ਹੈਕਟੇਅਰ ਦੇ ਵਿੱਚ ਇਸ ਵਾਰ ਨਰਮਾ ਨਹੀਂ ਹੋਇਆ, ਤਾਂ ਲੋਕ ਕਿਹੜੀ ਫਸਲ ਲਗਾ ਰਹੇ ਫਿਰ ਇਸ ਵਾਰ?
ਇਸ ਵਾਰ ਜੋ ਮੂੰਗੀ ਦੀ ਕਾਫੀ ਕਾਸ਼ਤ ਹੋ ਰਹੀ ਹੈ ਔਰ ਇੱਕ ਜਿਹੜੀ ਆਪਣੀ ਕੁਛ ਲੋਕ ਗੁਆਰ ਦੀ ਤਰਫ ਆ ਰਹੇ ਹੈ। ਮੂੰਗਫਲੀ ਦਾ ਜਿਹੜਾ ਏਰੀਆ ਹੈ, ਉਹ ਵੀ ਸਾਡੇ ਸਰਕਲ ਦੇ ਵਿੱਚ, ਬਲਾਕ ਦੇ ਵਿੱਚ ਇਸ ਵਾਰੀ 500 ਕਰੀਬ ਕਰੀਬ ਹੈਕਟੇਅਰ ਦੇ ਕਰੀਬ ਕਰੀਬ ਸਾਡੇ ਮੂੰਗਫਲੀ ਦੀ ਕਾਸ਼ਤ ਵੀ ਹੋ ਰਹੀ ਹੈ। ਕੁਛ ਤਿਲ ਵਾਲੇ ਪਾਸੇ ਲੋਕੀ ਜਾ ਰਹੇ ਹੈ। ਪਰ ਜੋ ਮੇਨ ਕੀ ਹੈ ਜੀ, ਜੋ ਆਪਣੀ ਸਾਡੀ ਥ੍ਰੈਡ ਇੰਡਸਟਰੀ ਹੈ, ਉਹਦੀ ਇਹੀ ਕੋਸ਼ਿਸ਼ ਹੈ ਕਿ ਵੀ ਇਹ ਜਿਹੜੀ ਆਪਣੀ ਫੈਕਟਰੀ ਹੈ ਸਾਡੀ ਜਿਹੜੀ ਹੈ, ਉਹ ਸਾਰੀ ਨਰਮੇ ਦੇ ਉੱਪਰ ਹੈ। ਕੋਸ਼ਿਸ਼ ਹੈ ਕਿ ਨਰਮੇ ਦੀ ਫਸਲ ਨੂੰ ਮੁੜ ਸੁਰਜੀਤ ਕੀਤਾ ਜਾਵੇ ਜੀ। ਤਾਂ ਇਹ ਫਸਲਾਂ ਤਾਂ ਲਗਾਈ ਜਾ ਰਹੀ ਹੈ, ਪਰ ਇਹ ਮਜਬੂਰੀ ਕਰਕੇ ਹੈ ਜਾਂ ਹੋਰ ਇਸ ਤਰ੍ਹਾਂ ਦੇ ਦੂਸਰਾ ਪਾਸੇ ਝੋਨਾ ਵੀ ਹੈ ਜੀ, ਕਿ ਜਿੱਥੇ ਕੋਸ਼ਿਸ਼ ਹੋ ਰਹੀ ਹੈ ਕਿ ਵੀ ਜਿੱਥੇ ਪਾਣੀ ਮਿਲਦਾ ਹੈ ਲੋਕਾਂ ਨੂੰ, ਉੱਥੇ ਲੋਕ ਝੋਨੇ ਨੂੰ ਪ੍ਰੈਫਰ ਕਰ ਰਹੇ, ਕਿਉਂ ਝੋਨਾ ਜਿਹੜਾ ਹੈ ਉਹ ਘੱਟ ਰਿਸਕੀ ਕ੍ਰੌਪ ਹੈ ਤੇ ਇਹ ਫਸਲ ਝੋਨਾ ਮੂੰਗੀ, ਗੁਆਰਾ, ਮੂੰਗਫਲੀ ਔਰ ਤਿਲ, ਇਹ ਫਸਲਾਂ ਵੱਲ ਲੋਕੀ ਜਾ ਰਹੇ ਸੀ।
ਸਰ, ਵੈਸੇ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਪਾਣੀ, ਜ਼ਮੀਨ ਦਾ ਹੇਠਲਾ ਪਾਣੀ ਖਤਮ ਹੋ ਰਿਹਾ ਹੈ। ਹਾਂਜੀ। ਨਰਮਾ ਜਿਹੜਾ ਇੱਕ ਇਹੋ ਜਿਹੀ ਫਸਲ ਹੈ ਜਿਹਨੂੰ ਪਾਣੀ ਦੀ ਬਹੁਤ ਘੱਟ ਲੋੜ ਹੁੰਦੀ ਹੈ। ਹਾਂਜੀ। ਤਾਂ ਮਹਿਕਮੇ ਵੱਲੋਂ ਜਾਂ ਸਰਕਾਰ ਨੂੰ ਕੀ ਸਿਫਾਰਸ਼ਾਂ ਵਗੈਰਾ ਭੇਜੀਆਂ ਗਈਆਂ ਕਿ ਘੱਟ ਪਾਣੀ ਫਸਲਾਂ ਜਿਹੜੀਆਂ ਲੱਗ ਸਕਣ ਤਾਂ ਕਿ ਲੋਕਾਂ ਨੂੰ ਵੀ ਲਾਭ ਮਿਲ ਸਕੇ ਇਸ ਚੀਜ਼ ਦਾ, ਕੋਈ ਇਸ ਤਰ੍ਹਾਂ ਪ੍ਰਯਾਸ ਵੀ ਕੀਤਾ ਗਿਆ?
ਨਹੀਂ, ਇਹ ਸਰਕਾਰ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਹੈ ਕਿ ਪਿਛਲੀ ਵਾਰ ਜਿਸ ਤਰ੍ਹਾਂ ਸਰਕਾਰ ਨੇ 33% ਸਬਸਿਡੀ ਦਿੱਤੀ ਨਰਮੇ ਦੇ ਉੱਪਰ ਜੀ, ਔਰ ਸਰਕਾਰ ਦੀ ਕੋਸ਼ਿਸ਼ ਹੈ ਕਿ ਵੀ ਵੱਧ ਤੋਂ ਵੱਧ ਜਿਹੜੇ ਪਿੰਡਾਂ ਦੇ ਵਿੱਚ ਵੀ ਸਰਕਾਰ ਸਕੀਮ ਦੇ ਰਹੀ ਹੈ ਕਿ ਕਿਸਾਨਾਂ ਨੂੰ ਕਲਸਟਰ ਬਣਾ ਕੇ ਨਰਮੇ ਦੇ, ਉਹਨਾਂ ਦੇ ਉੱਪਰ ਜੋ ਖਰਚਾ ਹੈ, ਉਹ ਸਰਕਾਰ ਵੱਲੋਂ ਕੋਸ਼ਿਸ਼ ਦਿੱਤਾ ਜਾਵੇ ਜੀ, ਤਾਂ ਜੋ ਕਿਸਾਨ ਐਸ ਉਤਸ਼ਾਹਿਤ ਹੋ ਕੇ ਖੇਤੀ ਕਰ ਸਕਣ। ਤਾਂ ਇਸ ਸਮੇਂ ਇਹ ਸਕੀਮਾਂ ਸਰਕਾਰ ਵੱਲੋਂ ਲਿਆਈ ਜਾ ਰਹੀਆਂ ਤਾਂ ਕਿ ਕਿਸਾਨਾਂ ਨੂੰ ਜੋ ਇਸ ਵਾਰ ਲਾਇਆ ਗਿਆ ਹੈ, ਉਹਨੂੰ ਉਤਸ਼ਾਹਿਤ ਹੋਣ ਤੇ ਅਗਲੇ ਸਾਲ ਉਹ ਹੋਰ ਇਸ ਨਰਮੇ ਦੇ ਅੰਡਰ ਏਰੀਆ ਵਧਾ ਸਕਣ।
ਸਰ, ਅੱਜ ਤੋਂ 20-30 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਸਰਕਾਰ ਉਦੋਂ ਹੀ ਮਸ਼ੀਨਾਂ ਲੈ ਆਈ ਸੀ ਨਰਮਾ ਪਿਕਿੰਗ ਵਾਸਤੇ।
ਹਾਂਜੀ, ਹਾਂਜੀ।
ਉਹ ਮਸ਼ੀਨਾਂ ਦੇ ਨਾਕਾਮਯਾਬ ਹੋਣ ਦਾ ਕਾਰਨ ਕੀ ਰਿਹਾ ਜੀ, ਜਾਂ ਹੁਣ ਉਹ ਮਸ਼ੀਨਾਂ ਕਿਉਂ ਨਹੀਂ ਆ ਸਕਦੀਆਂ?
ਉਸ ਦਾ ਕਾਰਨ ਇਹ ਰਿਹਾ ਜੀ ਕਿ ਜੋ ਉਹ ਮਸ਼ੀਨਾਂ ਸੀ, ਉਹ ਜਿਹੜੀ ਹਾਈਟ ਹੈ, 5 ਫੁੱਟ ਨਰਮੇ ਦੀ ਹਾਈਟ ਸੀਗੀ, ਉਸ ਨੂੰ ਹੀ ਸਿਰਫ ਉਹ ਚੁੱਕ ਸਕਦੀ ਸੀਗੀ। ਤੇ ਉਸ ਤੋਂ ਬਾਅਦ ਕਈ ਹੈਂਡ ਪਿਕਰ ਆਏ, ਪਰ ਉਹ ਮਤਲਬ ਰਿਲਾਇਬਲ ਨਹੀਂ ਸੀ, ਉਹ ਇੰਨਾ ਕਾਮਯਾਬ ਨਹੀਂ ਹੋ ਸਕੇ ਸੀ। ਤਾਂ ਜਿਹੜੀ ਮੈਕਨਾਈਜੇਸ਼ਨ ਵਾਸਤੇ ਜ਼ਰੂਰੀ ਹੈ ਕਿ ਵੀ ਉਹ 5 ਫੁੱਟ ਦੀ ਜਿਹੜੀ ਹਾਈਟ ਹੈ, ਉਹ ਜ਼ਰੂਰੀ ਹੈ। ਉਸ ਵਾਸਤੇ ਇੱਕ ਸਕੀਮ ਸੀ ਕਿ ਹਾਈ ਡੈਂਸਿਟੀ ਪਲਾਂਟੇਸ਼ਨ ਪ੍ਰੋਗਰਾਮ, ਅਗਰ ਉਸ ਨੂੰ ਅਗਰ ਸਰਕਾਰ ਮੁੜ ਲਿਆਵੇ ਨੈਕਸਟ ਈਅਰ 'ਚ, ਤਾਂ ਮੈਂ ਸਮਝਦਾ ਵੀ ਕੁਛ ਫਰਕ ਪੈ ਸਕਦਾ ਸੀ।
ਸਰ, ਇੱਕ ਕਾਰਨ ਹੋਰ ਹੈਗਾ ਕਿ ਜਿਹੜਾ ਗੁਲਾਬੀ ਸੁੰਡੀ ਹੈ, ਲੋਕਾਂ ਨੇ ਕਈ ਪਿਛਲੀ ਵਾਰੀ ਵੀਡੀਓਜ਼ ਵਾਇਰਲ ਹੋਈਆਂ ਸੀ ਜਿਨ੍ਹਾਂ ਵਿੱਚ ਪੈਕਟਾਂ ਚੋਂ ਕੱਢ ਕੇ ਵਿਖਾਈਆਂ ਵੀ ਜੇ ਬੀਜਾਂ ਵਿੱਚ ਹੀ ਗੁਲਾਬੀ ਸੁੰਡੀ ਹੈ ਤਾਂ ਨਰਮੇ ਨੂੰ ਪੈ ਗਈ, ਪੈ ਗਈ। ਕਿ ਇਸ ਤਰ੍ਹਾਂ ਦੇ ਕੇਸ ਵੀ ਆਏ ਆ ਸਾਹਮਣੇ ਕਿ ਬੀਜਾਂ 'ਚ ਹੀ?
ਨਹੀਂ, ਸਾਡੇ ਕੋਲ ਵੈਸੇ ਦਫ਼ਤਰ ਵਿੱਚ ਐਸੀ ਕੋਈ ਸ਼ਿਕਾਇਤ ਨਹੀਂ ਆਈ ਕਿ ਜਿਸ ਦੇ ਵਿੱਚ ਬੀਜ ਦੇ ਵਿੱਚੋਂ ਸੁੰਡੀ ਮਿਲੀ ਹੋਈ ਸੀ। ਔਰ ਨਰਮੇ ਦੇ ਫੁੱਲ ਦੇ ਵਿੱਚ, ਟਿੰਡੇ ਵਿੱਚ ਸੁੰਡੀ ਜ਼ਰੂਰ ਮਿਲੀ ਹੈ, ਖੇਤਾਂ ਵਿੱਚ ਥੱਲੇ ਪਿਊਪਾ ਮਿਲੀ ਹੈ, ਲੇਕਿਨ ਪੈਕਟ ਦੇ ਵਿੱਚ ਕੋਈ ਸਾਡੇ ਕੋਲ ਇਸ ਤਰ੍ਹਾਂ ਦੀ ਬਲਾਕ ਅਬੋਹਰ ਦੇ ਕੋਈ ਸ਼ਿਕਾਇਤ ਨਹੀਂ ਆਈ। ਤੇ ਪੁਰਾਣੇ ਟਾਈਮ ਦੇ ਵਿੱਚ ਜਦੋਂ ਦੇਸੀ ਨਰਮੇ ਹੁੰਦੇ ਸੀ, ਉਹ ਦੋ ਬੀਜ ਜੁੜੇ ਹੁੰਦੇ ਸੀ, ਉਹਨਾਂ ਨੂੰ ਸੁੰਡੀ ਮਿਲਦੀ ਸੀਗੀ। ਪਰ ਹੁਣ ਕਰੀਬ ਕਰੀਬ 95% ਤੱਕ ਜਿਹੜਾ ਬਿਜਾਈ ਹੈ, ਉਹ ਆਪਣੇ ਹਾਈਬ੍ਰਿਡ ਨਰਮੇ ਦੀ ਹੋ ਰਹੀ ਹੈ, BT cotton ਦੀ ਹੋ ਰਹੀ ਹੈ, ਜਿਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ।
ਸਰ, ਕਿਹਾ ਜਾਂਦਾ ਹੈ ਕਿ ਜਿਵੇਂ ਨਰਮੇ ਦੀ ਡੋਡੀ ਹੁੰਦੀ ਹੈ ਜਾਂ ਮਤਲਬ ਫੁੱਲ ਤੋਂ ਬਾਅਦ ਡੋਡੀ ਬਣਨ ਦੀ ਪ੍ਰਕਿਰਿਆ ਹੁੰਦੀ ਹੈ, ਉਹਦੇ ਵਿੱਚ ਜੇ ਸੁੰਡੀ ਵੜ ਜਾਏ ਤਾਂ ਉਹਨੂੰ ਚਾਹੇ ਸਪਰੇਅ ਦੀ ਬੋਤਲ 'ਚ ਵੀ ਡੋਬ ਦਈਏ ਤਾਂ ਵੀ ਨਹੀਂ ਮਰਦੀ ਜੀ, ਤੇ ਫਿਰ ਕਿਸ ਤਰ੍ਹਾਂ ਦੀ ਸਪਰੇਆਂ ਯੂਜ਼ ਕਰਨੀਆਂ ਚਾਹੀਦੀਆਂ?
ਨਹੀਂ, ਇਸ ਦੇ ਵਾਸਤੇ ਦੇਖੋ, ਪਹਿਲਾਂ ਤਾਂ ਫੈਰੋਮੋਨ ਟ੍ਰੈਪ, ਸਰਕਾਰ ਦੀ ਪਾਲਿਸੀ ਫੈਰੋਮੋਨ ਟ੍ਰੈਪ ਲਗਾਏ ਜਾਣ ਸੀ। ਉਸ ਤੋਂ ਇੱਕ ਪਤਾ ਲੱਗ ਜਾਂਦਾ ਸਾਨੂੰ ਕਿ ਵੀ ਜਿਹੜੇ ਪਤੰਗੇ ਹੈ ਉਹ ਮਿਲਦੇ ਆ ਤਾਂ ਇਹਦਾ ਮਤਲਬ ਹੈ ਕਿ ਸਾਡੇ ਖੇਤ 'ਚ ਅਟੈਕ ਹੋ ਸਕਦਾ ਹੈ ਜੀ। ਇਸ ਤੋਂ ਇਲਾਵਾ ਜਿਹੜੇ ਮਤਲਬ ਫੈਰੋਮੋਨ ਬੇਸਡ ਹੋਰ ਕਈ ਟਿਊਬਸ ਨੇ, ਕਰੀਮਾਂ ਨੇ, ਦਵਾਈਆਂ ਨੇ, ਉਹ ਅਸੀਂ ਕਿਸਾਨ ਵੀਰ ਯੂਜ਼ ਕਰ ਸਕਦੇ ਹੈ। ਇਸ ਤੋਂ ਇਲਾਵਾ ਸਮੇਂ-ਸਮੇਂ ਸਿਰ ਕਿਸਾਨ ਵੱਲੋਂ ਨਿਰੀਖਣ ਜਿਹੜਾ ਖੇਤਾਂ ਦਾ ਉਹ ਕੀਤਾ ਜਾਵੇ ਅਤੇ ਸੁੰਡੀ ਮਿਲਣ ਦੀ ਸੂਰਤ ਵਿੱਚ ਖੇਤੀਬਾੜੀ ਮਹਿਕਮੇ ਦੀ ਸਿਫਾਰਸ਼ ਮੁਤਾਬਕ ਸਪਰੇਅ ਕੀਤੀ ਜਾਵੇ ਤੇ ਸੰਬੰਧਿਤ ਅਧਿਕਾਰੀ ਕਰਮਚਾਰੀ ਨੂੰ ਖੇਤ ਦਿਖਾ ਲਿਆ ਜਾਵੇ, ਉਸ ਮੁਤਾਬਕ ਕਰਕੇ ਆਪਾਂ ਇਸ ਦੀ ਰੋਕਥਾਮ ਕਰ ਸਕਦੇ ਹਾਂ।
ਠੀਕ ਹੈ।